ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ ਟੌਪ ਗੱਬਣ ਹੈਗੀ ਤੇ ਇੱਕ ਵਹਿੜ ਐਚਐਫ ਆ ਬਈ, ਤਾਜੀ ਸੂਈ ਆ। ਆਓ ਪੁੱਛ ਲੈਨੇ ਬਾਪੂ ਤੋਂ ਡਿਟੇਲ। ਆਜੋ ਬਾਪੂ ਜੀ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ, ਵਧੀਆ। ਹਾਂ ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤਹਿਸੀਲ।
ਨੇੜੇ ਪਿੰਡ
ਆ ਆਪਣਾ ਹੈਗਾ ਭਦੌੜ, ਨੈਣੇ ਵਾਲਾ, ਇੱਧਰ ਸਾਰੇ ਕੰਡਾ ਕੁੰਡਾ ਬੰਨਾ ਇਹਨਾਂ ਦੇ ਵਿਚਾਲੇ ਹੀ ਆ।
ਮੋਬਾਈਲ ਨੰਬਰ ਬੋਲ।
9855733607।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪਾਂਸ? ਵਹਿ ਗਿਆ ਸੀ ਮਾਲ?
ਪੂਰਾ ਵਧੀਆ ਜੀ। ਹਾਂ ਹਾਂ, ਗਾਂਗੇ ਆਪਣੀਆਂ ਚੰਗਾ।
ਹਾਂ, ਮਾਲ ਵੀ ਸਾਫ ਸੁਥਰਾ ਹੁੰਦਾ ਹਨਾ।
ਹਾਂ, ਮਾਲ ਵਧੀਆ ਸੀ ਆਪਣਾ।
ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਆਹ ਦੇਖੋ ਜੀ, ਇਹਦੇ ਚੱਕੋ ਦਿਨ ਜੀ ਹਫਤਾ ਜੀ।
ਹਾਂ, ਹਫਤਾ ਲੈ ਬਾਈ ਕਿਆ ਬਾਤ ਹੈ।
ਹਾਂ, ਥਾਣ ਥੂਣ ਦਾ ਢਿੱਡ ਢੁੱਲ ਦਾ ਤੁਸੀਂ ਐ ਮੰਨ ਲਓ ਵੀ ਇੱਕ ਚੀਜ਼ ਪੰਜਾਬ ਵਾਲੀ ਜਰਸੀ ਆਈ ਨਹੀਂ ਉਧਰ ਦੀ।
ਸਹੀ ਗੱਲ ਆ ਬਾਈ। ਲੈ ਪਹਿਲਾਂ ਤਾਂ ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਜਿਹੜੀਆਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਬੜੇ ਠੰਡੀ ਠੁੰਡੀ ਦਾ ਲੈ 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 ਢਿੱਲ ਲੈ ਲੈ।
ਖਿੱਚ ਕੇ ਦਿਖਾ ਦੇ ਬਾਪੂ, ਲੇਵਾ ਖਿੱਚ ਕੇ ਦਿਖਾ ਦੇ, ਢਿੱਲਾਂ ਦਿਖਾ ਦੇ। ਲੈ ਬਾਈ ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਬਰੀਕੀ ਬਰੂਕੀ ਚ ਲੇਵਾ ਬਹੁਤ ਪਿਆ ਹਜੇ ਬਾਈ।
ਹਾਂ,
ਮੈਂ ਕਹਿੰਦਾ ਭੰਡ ਵਰਗਾ ਲੇਵਾ ਲੈ ਕੇ ਸੂਗੇ ਇਹ।
ਬੜੇ ਠੰਡੀ ਬਹੁਤ।
ਤੇ ਨਾੜਾਂ ਨੂੜਾਂ ਦਿਖਾਉਂਦੇ ਆ ਕਰਮ ਵਾਲੀ ਦੇ, ਠੰਡੀ ਪੂਰੀ ਆ ਬਾਈ।
ਹਾਂ, ਕੱਲ ਇੱਕ ਦੇਗੀ ਆਪਣੇ ਕੋਲ ਬਹੁਤ ਚੰਗੀ ਬੈਠ ਸੀ।
ਜਿਵੇਂ ਕਿਆ ਬਾਤ, ਠੀਕ ਆ। ਚਾਰੇ ਥਣ ਇੱਕੋ ਜਿਹਾ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ।
ਆ ਦੇਖ ਲਓ
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਦੁੱਧ ਜੀ ਬਾਪ ਪਹਿਲੇ ਸੀ ਉਹਨੇ 18 17 ਦੁੱਧ ਕੱਢਿਆ ਨੇ।
ਠੀਕ ਆ।
ਹਾਂ,
ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਟੋਆ ਟਾ ਚੰਗਾ ਗਾ, ਰੰਗ ਰੂਪ ਬਹੁਤ ਚੰਗਾ, ਚਮਕ ਚਮਕ ਬੈਠ ਤੇ ਪੂਰੀ ਹੈਗੀ। ਥਣ ਲੇਵਾ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਚੰਗਾ ਬੈਠਦਾ। ਦੁੱਧ ਦਾ ਰਿਕਾਰਡ ਬਾਪੂ ਨੇ ਚੰਗਾ ਦੱਸਿਆ। ਬਾਕੀ ਹਲੇ ਬਾਈ ਕੱਚੀ ਕੱਚੀ ਆ, ਠੰਡੀ ਪੂਰੀ ਆ, ਜਿੰਨੀ ਕਹਿ ਦੋ ਬਰਫੀ ਆ ਨਿਰੀ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਤੇ ਮੁੱਲ ਕੀ ਆ ਬਾਪੂ ਦਾ ਫਿਰ?
ਮੁੱਲ ਇਹਦਾ 75,000 ਹੈ ਜੀ।
ਮਾਨਤਾਨ ਹੋ ਜਾਊਗਾ?
ਹੋਊਗਾ ਜੀ, ਹੋਊ।
ਠੀਕ ਆ, 75,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਗਰਮੀ ਘੱਟ ਮੰਨੂ, ਹੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਥਣ ਲੇਵਾ ਬਾਈ ਕਮਾਲ ਆ, ਨੇੜ ਤੋਂ ਅਡਰ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਬੜਾ ਪਿਆਰਾ ਲੈ।
ਬਾਈ ਮੂੰਹ ਆ ਦੇਖ ਲਓ ਜੀ, ਇਧਰ ਟੋਹਾ ਟਾਹਾ ਸਾਰਾ ਐਨ ਵੀ ਪਿਓਰ ਜਰਸੀ ਹੈ ਇਹ ਪੰਜਾਬ ਵਾਲੀ।
ਟੋਆ ਟਾ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਪਿਓਰ ਜਰਸੀ ਆ ਪੰਜਾਬ ਵਾਲੀ।
ਹਾਂ ਲੈ ਇਧਰ ਝਾਕ ਲਓ ਜੀ। ਲੈ ਡਾਕਟਰ ਨਾ ਨਾੜਾ ਨੂੜਾ ਦੇਖੀ ਐ ਲੈ।
ਹਾਂਜੀ ਸਹੀ ਗੱਲ ਆ ਬਾਈ। ਲੈ ਮਿਲਕ ਵੇਨਜ ਚੈੱਕ ਕਰ ਲਓ, ਬਹੁਤ ਚੰਗੀ ਆ ਬਾਈ।
ਮੁੱਲ 75,000, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਪੂ 2 ਨੰਬਰ, ਕਿਹੜਾ ਸੂਆ ਸੂਈ ਹੈ?
ਸੂਆ ਇਹ ਵੀ ਦੂਜੇ ਤੜਕੇ ਸੂਈ ਹੈ ਇਹ 4 ਵਜੇ।
ਜੇਰ ਪੈ ਗਈ?
ਬਾਈ 5:30, 6, 5:45 ਜੇਰ ਪੈ ਗਈ।
ਬੱਚਾ ਕੀ ਹੈ ਮਗਰ?
ਉਹ ਆਪਣੀ ਗਰੰਟੀ ਜੇਰ ਦੀ।
ਬੱਚਾ ਕੀ ਹੈ?
ਬੱਸਾ ਜੀ।
ਬੱਚਾ। ਤੇ ਬੌਲਾ ਕੱਢਿਆ ਫਿਰ ਇਹਦਾ?
ਹਾਂ ਜੀ, ਬੌਲਾ ਕੱਢਿਆ।
ਕਿੰਨਾ ਕੱਢਿਆ ਜੀ?
ਬੌਲਾ 4 ਕਿਲੋ ਕੱਢਿਆ ਮੈਂ ਨੂੰ ਕਿ ਬੱਚਾ ਟਿਕਾਤਾ ਜੀ 4 ਕਿਲੋ।
ਠੀਕ ਆ। ਆਰਡਰ ਬਾਈ ਕਮਾਲ ਦਾ, ਸੋਹਣਾ ਆਰਡਰ, ਗਿੱਠ ਲੇਵਾ, ਗਿੱਠ ਲੇਵਾ ਮੂਹਰ ਨੂੰ ਰੱਖਦੀ ਆ।
ਹਾਂ, ਠੰਡੀ ਠੁੰਡੀ ਪੂਰੀ, ਧਾਰਾਂ ਵੀ ਮਾਰ ਕੇ ਦਿਖਾ ਦੇ।
ਨਾੜ ਦੇਖੋ ਦੁੱਧ ਵਾਲੀ ਕਿੰਨੀ ਚੰਗੀ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾ?
ਤੋ ਚਾਹੀਦਾ ਜੀ 20 ਦੇ ਨੇੜੇ ਤੇੜੇ ਜੀ, ਸੌਖਾ ਜਿਹਾ। ਲੈ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਜੀ।
ਆਰਡਰ ਕਮਾਲ, ਥਣ ਬੜਾ ਚੰਗਾ, ਚਵਾਈ ਕਰਕੇ ਦਿਖਾ ਦਿੰਦੇ ਆ ਬਈ ਧਾਰਾਂ ਦੀ। ਲੈ ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਹਾਂ ਜੀ,
ਉਦੋਂ ਵੱਡੀ ਗੱਲ ਠੰਡੀ ਸੀਲ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਾ ਇੱਧਰ ਦੇਖ ਲਓ ਜੀ।
ਚਵਾਈ ਚੂਈ ਲਾ ਬੜੀ ਚੰਗੀ ਆ ਬਾਈ, ਕਿਆ ਬਾਤ ਆ, ਚੋਣ ਬੜਾ ਚੰਗਾ ਲੱਗਿਆ ਨਾ ਬਾਪੂ।
ਹਾਂ ਜੀ, ਬਾਹਲੀ ਠੰਡੀ ਬੈੜ ਲੈ।
ਠੀਕ ਆ, ਖੋਲ ਦੇ ਮਾੜੀ, ਤੋਰ ਦੇ। ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬਰੀਕੀ ਬਰੂਕੀ ਚ ਚੰਗੀ ਆ, ਬਟ ਸੁਨੱਖੀ ਆ, ਕੱਦ ਵਿੱਡ ਚੰਗਾ, ਸੂਈ ਸਵਾਈ ਆ ਬਾਈ। ਚਵਾਈ ਵੀ ਨੰਬਰ 1 ਆ, ਧਾਰਾਂ ਬਾਪੂ ਨੇ ਮਾਰ ਕੇ ਦਿਖਾਈਆਂ। ਵੱਡੀ ਗੱਲ ਬਾਈ ਜਿਹੜੀ ਆ ਠੰਡੀ ਸੀਲ ਦੀ ਆ, ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਬਾਈ ਨੇ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਮੋਹ ਇਹਨਾਂ ਧਾਰਾਂ ਮਾਰਤੀਆਂ ਬਾਈ, ਕਿਹਾ ਕਰਮ ਵਾਲੀ ਨੇ ਕੁਛ ਨੀ। ਮੁੱਲ ਬਾਪੂ ਇਹਦਾ
ਮੁੱਲ ਇੱਕੋ ਜੀ ਦੋਨਾਂ ਦਾ।
75,000।
ਹਾਂ, 75 75 ਮੁੱਲ ਦੋਨਾਂ ਦਾ।
ਠੀਕ ਆ, ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋਊ ਜੀ।
ਠੀਕ ਆ, 75,000 ਰੁਪਇਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ, ਕੱਲਾ ਕੱਲਾ ਥਣ, ਬੱਚਾ ਮਗਰ ਬੱਚਾ, ਬੱਚੇ ਬਹੁਤ ਸੋਹਣੇ ਪਾਉਂਦੀ ਆ ਹਨਾ।
ਮਗਰ ਬੱਸਾ ਬੁੱਸੀ ਦਿਖਾ ਦੇ। ਆਪ ਹੀ ਸੂਈ ਹੈ।
ਅੱਛਾ,
ਹਾਂ, ਜੇਰ ਬਸ ਤੜਕੇ ਪਈ ਜੇਰ, ਅਸੀਂ ਜਮਾ ਗਾਰੰਟੀ ਆਪਣੀ, ਕੋਈ ਬੰਦਾ ਇਹ ਨਹੀਂ ਕਹਿ ਸਕਦਾ, ਫੁੱਲ ਗਾਰੰਟੀ ਹੋ ਜੇਰ ਦੀ।
ਠੀਕ ਆ, ਠੀਕ ਆ। ਨਾਗ ਬਾਪੂ ਕੋਲੇ ਦੋ ਸੀ, ਦੋਨੇ ਰਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ।
ਲਓ ਜੀ, ਮੂਹਰੇ ਠੰਡੀ ਠੰਡੀ ਦਿਖਾ ਦੇ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਲੈ ਡਾਕਟਰ ਦੇਖ ਲੈਣਾ ਲੂਣਾ।
ਹਾਂਜੀ, ਠੰਡੀ ਫੁੱਲ ਆ ਹਨਾ, ਨਾੜ ਨੂੜ ਬਹੁਤ ਚੰਗੀ ਆ, ਸਹੀ ਆ, ਗਿੱਠ ਵਾਲੇ ਮੂੰਹ ਨੂੰ ਆ।
ਹਾਂ, ਬਾਹਲੀ ਚੰਗੀ। ਲੈ ਹਾਂ ਲੈ।
ਧੰਨਵਾਦ ਜੀ।